ਅੱਜ ਦੁਨੀਆ ਬੜੀ ਤੇਜ਼ੀ ਨਾਲ ਬਦਲ ਰਹੀ ਹੈ, ਪਰ ਇਹ ਬਦਲਾਅ ਸ਼ਾਂਤੀ ਨਾਲ ਨਹੀਂ, ਸਗੋਂ ਜੰਗਾਂ, ਟਕਰਾਵਾਂ ਅਤੇ ਹਥਿਆਰਾਂ ਦੀ ਗੂੰਜ ਨਾਲ ਹੋ ਰਿਹਾ ਹੈ। ਵੱਡੀਆਂ ਤਾਕਤਾਂ ਇੱਕ ਦੂਜੇ ਨੂੰ ਧਮਕੀਆਂ ਦੇ ਰਹੀਆਂ ਹਨ। ਕਈ ਖਿੱਤਿਆਂ ਵਿੱਚ ਜੰਗਾਂ ਲਗਾਤਾਰ ਜਾਰੀ ਹਨ। ਇਸ ਸਾਰੇ ਮਾਹੌਲ ਨੇ ਵਿਸ਼ਵ ਪੱਧਰ ਤੇ ਡਰ ਅਤੇ ਅਸਥਿਰਤਾ ਨੂੰ ਜਨਮ ਦਿੱਤਾ ਹੈ। ਇਸ ਹਾਲਾਤ ਵਿੱਚ ਆਮ ਇਨਸਾਨ ਦੇ ਮਨ ਵਿੱਚ ਇੱਕ ਸਵਾਲ ਬੜੀ ਤੇਜ਼ੀ ਨਾਲ ਉੱਠਦਾ ਹੈ ਕਿ ਅੱਜ ਵੀ ਦੁਨੀਆ ਦੇ ਵਿੱਚ ਕੋਈ ਅਜਿਹਾ ਦੇਸ਼ ਹੈ ਜਿੱਥੇ ਜੀਵਨ ਸੁਰੱਖਿਅਤ, ਇਨਸਾਫਪੂਰਵਕ ਅਤੇ ਸਕੂਨ ਭਰਿਆ ਹੋ ਸਕੇ? ਇਸ ਸਵਾਲ ਦਾ ਜਵਾਬ ਦਿੰਦੀ ਹੈ ਤਾਜ਼ਾ ਅੰਤਰਰਾਸ਼ਟਰੀ ਰਿਪੋਰਟ, ਜਿਸ ਵਿੱਚ ਨਿਊਜ਼ੀਲੈਂਡ ਨੂੰ ਦੁਨੀਆ ਦੇ ਸਭ ਤੋਂ ਸ਼ਾਂਤਮਈ ਅਤੇ ਸੁਰੱਖਿਅਤ ਦੇਸ਼ਾਂ ਵਿੱਚ ਤੀਜੇ ਸਥਾਨ ਤੇ ਰੱਖਿਆ ਗਿਆ ਹੈ। Institute for Economic and Peace ਵੱਲੋਂ ਜਾਰੀ ਕੀਤੀ ਗਈ 2025 ਗਲੋਬਲ ਪੀਸ ਇੰਡੈਕਸ ਦੁਨੀਆ ਭਰ ਦੇ ਦੇਸ਼ਾਂ ਨੂੰ 23 ਮਹੱਤਵਪੂਰਨ ਮਾਪਦੰਡਾਂ ਦੇ ਆਧਾਰ ਤੇ ਪਰਖਦਾ ਹੈ। ਇਹਨਾਂ ਵਿੱਚ ਅੰਦਰੂਨੀ ਅਤੇ ਬਾਹਰੀ ਟਕਰਾਅ, ਅਪਰਾਧ ਦਰ, ਸਮਾਜਿਕ ਸੁਰੱਖਿਆ, ਰਾਜਨੀਤਿਕ ਸਥਿਰਤਾ ਅਤੇ ਸੈਨਿਕਰਨ ਦਾ ਪੱਧਰ ਵੀ ਸ਼ਾਮਲ ਹੁੰਦਾ ਹੈ। ਇਸ ਵਿਸਤ੍ਰਿਤ ਮੁਲਾਂਕਣ ਦੇ ਵਿੱਚ ਨਿਊਜ਼ੀਲੈਂਡ ਨੇ ਤੀਜਾ ਸਥਾਨ ਹਾਸਲ ਕਰਕੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਹੈ ਕਿ ਸ਼ਾਂਤੀ ਸਿਰਫ ਨੀਤੀਆਂ ਨਾਲ ਨਹੀਂ, ਸਗੋਂ ਸੋਚ ਨਾਲ ਵੀ ਬਣਦੀ ਹੈ। ਨਿਊਜ਼ੀਲੈਂਡ ਦੀ ਹਾਈ ਰੈਂਕਿੰਗ ਸਿਰਫ ਅੰਕੜਿਆਂ ਦੀ ਖੇਡ ਨਹੀਂ ਹੈ, ਬਲਕਿ ਇਸ ਦੇ ਪਿੱਛੇ ਇੱਕ ਗਹਿਰਾ ਮਨੁੱਖੀ ਅਤੇ ਨੈਤਿਕ ਦਰਸ਼ਨ ਹੈ। ਇਹ ਦੇਸ਼ ਪਰਮਾਣੂ ਹਥਿਆਰਾਂ ਤੋਂ ਪੂਰੀ ਤਰ੍ਹਾਂ ਦੂਰ ਰਹਿੰਦਾ ਹੈ ਤੇ ਤਾਕਤ ਦੀ ਰਾਜਨੀਤੀ ਦੀ ਬਜਾਏ ਸ਼ਾਂਤੀ ਨੂੰ ਆਪਣੀ ਪਹਿਚਾਣ ਬਣਾਉਂਦਾ ਹੈ। ਇੱਥੇ ਨੀਤੀਆਂ ਦਾ ਕੇਂਦਰ ਇਨਸਾਨ ਹੁੰਦਾ ਹੈ, ਨਾ ਕਿ ਡਰ, ਨਾ ਹੀ ਧਮਕੀਆਂ। ਮਨੁੱਖੀ ਅਧਿਕਾਰਾਂ ਨੂੰ ਸਭ ਤੋਂ ਉੱਪਰ ਰੱਖਿਆ ਜਾਂਦਾ ਹੈ, ਜਿਸ ਦੀ ਸਭ ਤੋਂ ਵੱਡੀ ਮਿਸਾਲ ਮੌਤ ਦੀ ਸਜ਼ਾ ਦਾ ਖਾਤਮਾ ਹੈ। ਨਿਊਜ਼ੀਲੈਂਡ ਦੀ ਰਾਜਨੀਤਿਕ ਪਾਰਦਰਸ਼ਤਾ, ਜਵਾਬਦੇਹੀ ਅਤੇ ਘੱਟ ਭ੍ਰਿਸ਼ਟਾਚਾਰ ਲਈ ਜਾਣੀ ਜਾਂਦੀ ਹੈ, ਜਦਕਿ ਇੱਥੇ ਦਾ ਮੀਡੀਆ ਅਕਸਰ ਤੱਥਾਂ ਅਤੇ ਸੰਤੁਲਨ ਤੇ ਆਧਾਰਿਤ ਰਿਪੋਰਟਿੰਗ ਕਰਦਾ ਹੈ। ਡਰ ਜਾਂ ਨਫ਼ਰਤ ਫੈਲਾਉਣਾ ਇਸ ਦੀ ਨੀਤੀ ਨਹੀਂ ਹੈ। ਇਹੀ ਕਾਰਨ ਹੈ ਨਿਊਜ਼ੀਲੈਂਡ ਨੂੰ ਦੁਨੀਆ ਭਰ ਵਿੱਚ ਅਕਸਰ "safest country in the world" ਕਿਹਾ ਜਾਂਦਾ ਹੈ। ਆਓ ਹੁਣ ਜਾਣਦੇ ਹਾਂ ਉਹਨਾਂ ਤਿੰਨ ਦੇਸ਼ਾਂ ਬਾਰੇ ਜੋ ਪੂਰੀ ਤਰ੍ਹਾਂ ਸ਼ਾਂਤ ਹਨ। ਸਭ ਤੋਂ ਪਹਿਲਾਂ ਆਈਸਲੈਂਡ ਦੀ ਗੱਲ ਆਉਂਦੀ ਹੈ। ਲਗਾਤਾਰ ਦੁਨੀਆ ਦਾ ਸਭ ਤੋਂ ਸ਼ਾਂਤ ਦੇਸ਼ ਬਣਿਆ ਹੋਇਆ ਹੈ। ਦੂਜੇ ਨੰਬਰ ਤੇ ਆਇਰਲੈਂਡ ਮਜ਼ਬੂਤ ਸਮਾਜਿਕ ਸਥਿਰਤਾ ਨਾਲ ਦੂਜੇ ਸਥਾਨ ਤੇ ਰਿਹਾ ਹੈ। ਤੀਜੇ ਨੰਬਰ ਤੇ ਨਿਊਜ਼ੀਲੈਂਡ ਆਉਂਦਾ ਹੈ। ਏਸ਼ੀਆ ਪੈਸੀਫਿਕ ਖੇਤਰ ਵਿੱਚ ਇਹ ਸਭ ਤੋਂ ਅੱਗੇ ਹੈ। ਨਿਊਜ਼ੀਲੈਂਡ ਦਾ ਗੁਆਂਢੀ ਦੇਸ਼ ਆਸਟ੍ਰੇਲੀਆ ਭਾਵੇਂ ਆਰਥਿਕ ਤੌਰ ਤੇ ਮਜ਼ਬੂਤ ਹੈ, ਪਰ ਇਹ ਸੂਚੀ ਦੇ ਵਿੱਚ ਲਗਭਗ 18ਵੇਂ ਸਥਾਨ ਤੇ ਹੈ। ਵੱਧ ਰਹੇ ਸਮਾਜਿਕ ਦਬਾਅ ਤੇ ਸੁਰੱਖਿਆ ਚੁਣੌਤੀਆਂ ਉਸ ਨੂੰ ਨਿਊਜ਼ੀਲੈਂਡ ਵਰਗੀ ਨਿਸ਼ਚਿੰਤਤਾ ਨਹੀਂ ਦੇ ਸਕਿਆ। ਉੱਥੇ ਹੀ ਅਮਰੀਕਾ, ਜੋ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਮੰਨੀ ਜਾਂਦੀ ਹੈ, ਇਸ ਸੂਚੀ ਵਿੱਚ ਲਗਭਗ 128ਵੇਂ ਨੰਬਰ ਤੇ ਹੈ। ਗਨ ਕਲਚਰ, ਅੰਦਰੂਨੀ ਹਿੰਸਾ, ਸਮਾਜਿਕ ਵੰਡ ਅਤੇ ਲਗਾਤਾਰ ਜੰਗੀ ਦਖਲਅੰਦਾਜ਼ੀ ਨੇ ਉੱਥੇ ਆਮ ਨਾਗਰਿਕਾਂ ਦੇ ਜੀਵਨ ਦੇ ਵਿੱਚੋਂ ਸਕੂਨ ਖੋਹ ਲਿਆ ਹੈ। ਇਹ ਰਿਪੋਰਟ ਸਪਸ਼ਟ ਕਰਦੀ ਹੈ, ਅਸਲੀ ਤਾਕਤ ਹਥਿਆਰਾਂ ਵਿੱਚ ਨਹੀਂ, ਬਲਕਿ ਸ਼ਾਂਤੀ, ਇਨਸਾਫ, ਮਨੁੱਖੀ ਅਧਿਕਾਰਾਂ ਅਤੇ ਸਾਫ਼ ਰਾਜਨੀਤੀ ਦੇ ਵਿੱਚ ਹੁੰਦੀ ਹੈ। ਨਿਊਜ਼ੀਲੈਂਡ ਅੱਜ ਦੀ ਦੁਨੀਆ ਲਈ ਇਹ ਸੁਨੇਹਾ ਹੈ ਕਿ ਜੇ ਦੇਸ਼ ਚਾਹੇ, ਬਿਨਾਂ ਜੰਗ ਦੇ ਵੀ ਮਹਾਨ ਬਣਿਆ ਜਾ ਸਕਦਾ ਹੈ।
ਅੱਜ ਦੁਨੀਆ ਬੜੀ ਤੇਜ਼ੀ ਨਾਲ ਬਦਲ ਰਹੀ ਹੈ, ਪਰ ਇਹ ਬਦਲਾਅ ਸ਼ਾਂਤੀ ਨਾਲ ਨਹੀਂ, ਸਗੋਂ ਜੰਗਾਂ, ਟਕਰਾਵਾਂ ਅਤੇ ਹਥਿਆਰਾਂ ਦੀ ਗੂੰਜ ਨਾਲ ਹੋ ਰਿਹਾ ਹੈ। ਵੱਡੀਆਂ ਤਾਕਤਾਂ ਇੱਕ ਦੂਜੇ ਨੂੰ ਧਮਕੀਆਂ ਦੇ ਰਹੀਆਂ ਹਨ। ਕਈ ਖਿੱਤਿਆਂ ਵਿੱਚ ਜੰਗਾਂ ਲਗਾਤਾਰ ਜਾਰੀ ਹਨ। ਇਸ ਸਾਰੇ ਮਾਹੌਲ ਨੇ ਵਿਸ਼ਵ ਪੱਧਰ ਤੇ ਡਰ ਅਤੇ ਅਸਥਿਰਤਾ ਨੂੰ ਜਨਮ ਦਿੱਤਾ ਹੈ। ਇਸ ਹਾਲਾਤ ਵਿੱਚ ਆਮ ਇਨਸਾਨ ਦੇ ਮਨ ਵਿੱਚ ਇੱਕ ਸਵਾਲ ਬੜੀ ਤੇਜ਼ੀ ਨਾਲ ਉੱਠਦਾ ਹੈ ਕਿ ਅੱਜ ਵੀ ਦੁਨੀਆ ਦੇ ਵਿੱਚ ਕੋਈ ਅਜਿਹਾ ਦੇਸ਼ ਹੈ ਜਿੱਥੇ ਜੀਵਨ ਸੁਰੱਖਿਅਤ, ਇਨਸਾਫਪੂਰਵਕ ਅਤੇ ਸਕੂਨ ਭਰਿਆ ਹੋ ਸਕੇ? ਇਸ ਸਵਾਲ ਦਾ ਜਵਾਬ ਦਿੰਦੀ ਹੈ ਤਾਜ਼ਾ ਅੰਤਰਰਾਸ਼ਟਰੀ ਰਿਪੋਰਟ, ਜਿਸ ਵਿੱਚ ਨਿਊਜ਼ੀਲੈਂਡ ਨੂੰ ਦੁਨੀਆ ਦੇ ਸਭ ਤੋਂ ਸ਼ਾਂਤਮਈ ਅਤੇ ਸੁਰੱਖਿਅਤ ਦੇਸ਼ਾਂ ਵਿੱਚ ਤੀਜੇ ਸਥਾਨ ਤੇ ਰੱਖਿਆ ਗਿਆ ਹੈ। Institute for Economic and Peace ਵੱਲੋਂ ਜਾਰੀ ਕੀਤੀ ਗਈ 2025 ਗਲੋਬਲ ਪੀਸ ਇੰਡੈਕਸ ਦੁਨੀਆ ਭਰ ਦੇ ਦੇਸ਼ਾਂ ਨੂੰ 23 ਮਹੱਤਵਪੂਰਨ ਮਾਪਦੰਡਾਂ ਦੇ ਆਧਾਰ ਤੇ ਪਰਖਦਾ ਹੈ। ਇਹਨਾਂ ਵਿੱਚ ਅੰਦਰੂਨੀ ਅਤੇ ਬਾਹਰੀ ਟਕਰਾਅ, ਅਪਰਾਧ ਦਰ, ਸਮਾਜਿਕ ਸੁਰੱਖਿਆ, ਰਾਜਨੀਤਿਕ ਸਥਿਰਤਾ ਅਤੇ ਸੈਨਿਕਰਨ ਦਾ ਪੱਧਰ ਵੀ ਸ਼ਾਮਲ ਹੁੰਦਾ ਹੈ। ਇਸ ਵਿਸਤ੍ਰਿਤ ਮੁਲਾਂਕਣ ਦੇ ਵਿੱਚ ਨਿਊਜ਼ੀਲੈਂਡ ਨੇ ਤੀਜਾ ਸਥਾਨ ਹਾਸਲ ਕਰਕੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਹੈ ਕਿ ਸ਼ਾਂਤੀ ਸਿਰਫ ਨੀਤੀਆਂ ਨਾਲ ਨਹੀਂ, ਸਗੋਂ ਸੋਚ ਨਾਲ ਵੀ ਬਣਦੀ ਹੈ। ਨਿਊਜ਼ੀਲੈਂਡ ਦੀ ਹਾਈ ਰੈਂਕਿੰਗ ਸਿਰਫ ਅੰਕੜਿਆਂ ਦੀ ਖੇਡ ਨਹੀਂ ਹੈ, ਬਲਕਿ ਇਸ ਦੇ ਪਿੱਛੇ ਇੱਕ ਗਹਿਰਾ ਮਨੁੱਖੀ ਅਤੇ ਨੈਤਿਕ ਦਰਸ਼ਨ ਹੈ। ਇਹ ਦੇਸ਼ ਪਰਮਾਣੂ ਹਥਿਆਰਾਂ ਤੋਂ ਪੂਰੀ ਤਰ੍ਹਾਂ ਦੂਰ ਰਹਿੰਦਾ ਹੈ ਤੇ ਤਾਕਤ ਦੀ ਰਾਜਨੀਤੀ ਦੀ ਬਜਾਏ ਸ਼ਾਂਤੀ ਨੂੰ ਆਪਣੀ ਪਹਿਚਾਣ ਬਣਾਉਂਦਾ ਹੈ। ਇੱਥੇ ਨੀਤੀਆਂ ਦਾ ਕੇਂਦਰ ਇਨਸਾਨ ਹੁੰਦਾ ਹੈ, ਨਾ ਕਿ ਡਰ, ਨਾ ਹੀ ਧਮਕੀਆਂ। ਮਨੁੱਖੀ ਅਧਿਕਾਰਾਂ ਨੂੰ ਸਭ ਤੋਂ ਉੱਪਰ ਰੱਖਿਆ ਜਾਂਦਾ ਹੈ, ਜਿਸ ਦੀ ਸਭ ਤੋਂ ਵੱਡੀ ਮਿਸਾਲ ਮੌਤ ਦੀ ਸਜ਼ਾ ਦਾ ਖਾਤਮਾ ਹੈ। ਨਿਊਜ਼ੀਲੈਂਡ ਦੀ ਰਾਜਨੀਤਿਕ ਪਾਰਦਰਸ਼ਤਾ, ਜਵਾਬਦੇਹੀ ਅਤੇ ਘੱਟ ਭ੍ਰਿਸ਼ਟਾਚਾਰ ਲਈ ਜਾਣੀ ਜਾਂਦੀ ਹੈ, ਜਦਕਿ ਇੱਥੇ ਦਾ ਮੀਡੀਆ ਅਕਸਰ ਤੱਥਾਂ ਅਤੇ ਸੰਤੁਲਨ ਤੇ ਆਧਾਰਿਤ ਰਿਪੋਰਟਿੰਗ ਕਰਦਾ ਹੈ। ਡਰ ਜਾਂ ਨਫ਼ਰਤ ਫੈਲਾਉਣਾ ਇਸ ਦੀ ਨੀਤੀ ਨਹੀਂ ਹੈ। ਇਹੀ ਕਾਰਨ ਹੈ ਨਿਊਜ਼ੀਲੈਂਡ ਨੂੰ ਦੁਨੀਆ ਭਰ ਵਿੱਚ ਅਕਸਰ "safest country in the world" ਕਿਹਾ ਜਾਂਦਾ ਹੈ। ਆਓ ਹੁਣ ਜਾਣਦੇ ਹਾਂ ਉਹਨਾਂ ਤਿੰਨ ਦੇਸ਼ਾਂ ਬਾਰੇ ਜੋ ਪੂਰੀ ਤਰ੍ਹਾਂ ਸ਼ਾਂਤ ਹਨ। ਸਭ ਤੋਂ ਪਹਿਲਾਂ ਆਈਸਲੈਂਡ ਦੀ ਗੱਲ ਆਉਂਦੀ ਹੈ। ਲਗਾਤਾਰ ਦੁਨੀਆ ਦਾ ਸਭ ਤੋਂ ਸ਼ਾਂਤ ਦੇਸ਼ ਬਣਿਆ ਹੋਇਆ ਹੈ। ਦੂਜੇ ਨੰਬਰ ਤੇ ਆਇਰਲੈਂਡ ਮਜ਼ਬੂਤ ਸਮਾਜਿਕ ਸਥਿਰਤਾ ਨਾਲ ਦੂਜੇ ਸਥਾਨ ਤੇ ਰਿਹਾ ਹੈ। ਤੀਜੇ ਨੰਬਰ ਤੇ ਨਿਊਜ਼ੀਲੈਂਡ ਆਉਂਦਾ ਹੈ। ਏਸ਼ੀਆ ਪੈਸੀਫਿਕ ਖੇਤਰ ਵਿੱਚ ਇਹ ਸਭ ਤੋਂ ਅੱਗੇ ਹੈ। ਨਿਊਜ਼ੀਲੈਂਡ ਦਾ ਗੁਆਂਢੀ ਦੇਸ਼ ਆਸਟ੍ਰੇਲੀਆ ਭਾਵੇਂ ਆਰਥਿਕ ਤੌਰ ਤੇ ਮਜ਼ਬੂਤ ਹੈ, ਪਰ ਇਹ ਸੂਚੀ ਦੇ ਵਿੱਚ ਲਗਭਗ 18ਵੇਂ ਸਥਾਨ ਤੇ ਹੈ। ਵੱਧ ਰਹੇ ਸਮਾਜਿਕ ਦਬਾਅ ਤੇ ਸੁਰੱਖਿਆ ਚੁਣੌਤੀਆਂ ਉਸ ਨੂੰ ਨਿਊਜ਼ੀਲੈਂਡ ਵਰਗੀ ਨਿਸ਼ਚਿੰਤਤਾ ਨਹੀਂ ਦੇ ਸਕਿਆ। ਉੱਥੇ ਹੀ ਅਮਰੀਕਾ, ਜੋ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਮੰਨੀ ਜਾਂਦੀ ਹੈ, ਇਸ ਸੂਚੀ ਵਿੱਚ ਲਗਭਗ 128ਵੇਂ ਨੰਬਰ ਤੇ ਹੈ। ਗਨ ਕਲਚਰ, ਅੰਦਰੂਨੀ ਹਿੰਸਾ, ਸਮਾਜਿਕ ਵੰਡ ਅਤੇ ਲਗਾਤਾਰ ਜੰਗੀ ਦਖਲਅੰਦਾਜ਼ੀ ਨੇ ਉੱਥੇ ਆਮ ਨਾਗਰਿਕਾਂ ਦੇ ਜੀਵਨ ਦੇ ਵਿੱਚੋਂ ਸਕੂਨ ਖੋਹ ਲਿਆ ਹੈ। ਇਹ ਰਿਪੋਰਟ ਸਪਸ਼ਟ ਕਰਦੀ ਹੈ, ਅਸਲੀ ਤਾਕਤ ਹਥਿਆਰਾਂ ਵਿੱਚ ਨਹੀਂ, ਬਲਕਿ ਸ਼ਾਂਤੀ, ਇਨਸਾਫ, ਮਨੁੱਖੀ ਅਧਿਕਾਰਾਂ ਅਤੇ ਸਾਫ਼ ਰਾਜਨੀਤੀ ਦੇ ਵਿੱਚ ਹੁੰਦੀ ਹੈ। ਨਿਊਜ਼ੀਲੈਂਡ ਅੱਜ ਦੀ ਦੁਨੀਆ ਲਈ ਇਹ ਸੁਨੇਹਾ ਹੈ ਕਿ ਜੇ ਦੇਸ਼ ਚਾਹੇ, ਬਿਨਾਂ ਜੰਗ ਦੇ ਵੀ ਮਹਾਨ ਬਣਿਆ ਜਾ ਸਕਦਾ ਹੈ।
ਅੱਜ ਦੁਨੀਆ ਬੜੀ ਤੇਜ਼ੀ ਨਾਲ ਬਦਲ ਰਹੀ ਹੈ, ਪਰ ਇਹ ਬਦਲਾਅ ਸ਼ਾਂਤੀ ਨਾਲ ਨਹੀਂ, ਸਗੋਂ ਜੰਗਾਂ, ਟਕਰਾਵਾਂ ਅਤੇ ਹਥਿਆਰਾਂ ਦੀ ਗੂੰਜ ਨਾਲ ਹੋ ਰਿਹਾ ਹੈ। ਵੱਡੀਆਂ ਤਾਕਤਾਂ ਇੱਕ ਦੂਜੇ ਨੂੰ ਧਮਕੀਆਂ ਦੇ ਰਹੀਆਂ ਹਨ। ਕਈ ਖਿੱਤਿਆਂ ਵਿੱਚ ਜੰਗਾਂ ਲਗਾਤਾਰ ਜਾਰੀ ਹਨ। ਇਸ ਸਾਰੇ ਮਾਹੌਲ ਨੇ ਵਿਸ਼ਵ ਪੱਧਰ ਤੇ ਡਰ ਅਤੇ ਅਸਥਿਰਤਾ ਨੂੰ ਜਨਮ ਦਿੱਤਾ ਹੈ। ਇਸ ਹਾਲਾਤ ਵਿੱਚ ਆਮ ਇਨਸਾਨ ਦੇ ਮਨ ਵਿੱਚ ਇੱਕ ਸਵਾਲ ਬੜੀ ਤੇਜ਼ੀ ਨਾਲ ਉੱਠਦਾ ਹੈ ਕਿ ਅੱਜ ਵੀ ਦੁਨੀਆ ਦੇ ਵਿੱਚ ਕੋਈ ਅਜਿਹਾ ਦੇਸ਼ ਹੈ ਜਿੱਥੇ ਜੀਵਨ ਸੁਰੱਖਿਅਤ, ਇਨਸਾਫਪੂਰਵਕ ਅਤੇ ਸਕੂਨ ਭਰਿਆ ਹੋ ਸਕੇ? ਇਸ ਸਵਾਲ ਦਾ ਜਵਾਬ ਦਿੰਦੀ ਹੈ ਤਾਜ਼ਾ ਅੰਤਰਰਾਸ਼ਟਰੀ ਰਿਪੋਰਟ, ਜਿਸ ਵਿੱਚ ਨਿਊਜ਼ੀਲੈਂਡ ਨੂੰ ਦੁਨੀਆ ਦੇ ਸਭ ਤੋਂ ਸ਼ਾਂਤਮਈ ਅਤੇ ਸੁਰੱਖਿਅਤ ਦੇਸ਼ਾਂ ਵਿੱਚ ਤੀਜੇ ਸਥਾਨ ਤੇ ਰੱਖਿਆ ਗਿਆ ਹੈ। Institute for Economic and Peace ਵੱਲੋਂ ਜਾਰੀ ਕੀਤੀ ਗਈ 2025 ਗਲੋਬਲ ਪੀਸ ਇੰਡੈਕਸ ਦੁਨੀਆ ਭਰ ਦੇ ਦੇਸ਼ਾਂ ਨੂੰ 23 ਮਹੱਤਵਪੂਰਨ ਮਾਪਦੰਡਾਂ ਦੇ ਆਧਾਰ ਤੇ ਪਰਖਦਾ ਹੈ। ਇਹਨਾਂ ਵਿੱਚ ਅੰਦਰੂਨੀ ਅਤੇ ਬਾਹਰੀ ਟਕਰਾਅ, ਅਪਰਾਧ ਦਰ, ਸਮਾਜਿਕ ਸੁਰੱਖਿਆ, ਰਾਜਨੀਤਿਕ ਸਥਿਰਤਾ ਅਤੇ ਸੈਨਿਕਰਨ ਦਾ ਪੱਧਰ ਵੀ ਸ਼ਾਮਲ ਹੁੰਦਾ ਹੈ। ਇਸ ਵਿਸਤ੍ਰਿਤ ਮੁਲਾਂਕਣ ਦੇ ਵਿੱਚ ਨਿਊਜ਼ੀਲੈਂਡ ਨੇ ਤੀਜਾ ਸਥਾਨ ਹਾਸਲ ਕਰਕੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਹੈ ਕਿ ਸ਼ਾਂਤੀ ਸਿਰਫ ਨੀਤੀਆਂ ਨਾਲ ਨਹੀਂ, ਸਗੋਂ ਸੋਚ ਨਾਲ ਵੀ ਬਣਦੀ ਹੈ। ਨਿਊਜ਼ੀਲੈਂਡ ਦੀ ਹਾਈ ਰੈਂਕਿੰਗ ਸਿਰਫ ਅੰਕੜਿਆਂ ਦੀ ਖੇਡ ਨਹੀਂ ਹੈ, ਬਲਕਿ ਇਸ ਦੇ ਪਿੱਛੇ ਇੱਕ ਗਹਿਰਾ ਮਨੁੱਖੀ ਅਤੇ ਨੈਤਿਕ ਦਰਸ਼ਨ ਹੈ। ਇਹ ਦੇਸ਼ ਪਰਮਾਣੂ ਹਥਿਆਰਾਂ ਤੋਂ ਪੂਰੀ ਤਰ੍ਹਾਂ ਦੂਰ ਰਹਿੰਦਾ ਹੈ ਤੇ ਤਾਕਤ ਦੀ ਰਾਜਨੀਤੀ ਦੀ ਬਜਾਏ ਸ਼ਾਂਤੀ ਨੂੰ ਆਪਣੀ ਪਹਿਚਾਣ ਬਣਾਉਂਦਾ ਹੈ। ਇੱਥੇ ਨੀਤੀਆਂ ਦਾ ਕੇਂਦਰ ਇਨਸਾਨ ਹੁੰਦਾ ਹੈ, ਨਾ ਕਿ ਡਰ, ਨਾ ਹੀ ਧਮਕੀਆਂ। ਮਨੁੱਖੀ ਅਧਿਕਾਰਾਂ ਨੂੰ ਸਭ ਤੋਂ ਉੱਪਰ ਰੱਖਿਆ ਜਾਂਦਾ ਹੈ, ਜਿਸ ਦੀ ਸਭ ਤੋਂ ਵੱਡੀ ਮਿਸਾਲ ਮੌਤ ਦੀ ਸਜ਼ਾ ਦਾ ਖਾਤਮਾ ਹੈ। ਨਿਊਜ਼ੀਲੈਂਡ ਦੀ ਰਾਜਨੀਤਿਕ ਪਾਰਦਰਸ਼ਤਾ, ਜਵਾਬਦੇਹੀ ਅਤੇ ਘੱਟ ਭ੍ਰਿਸ਼ਟਾਚਾਰ ਲਈ ਜਾਣੀ ਜਾਂਦੀ ਹੈ, ਜਦਕਿ ਇੱਥੇ ਦਾ ਮੀਡੀਆ ਅਕਸਰ ਤੱਥਾਂ ਅਤੇ ਸੰਤੁਲਨ ਤੇ ਆਧਾਰਿਤ ਰਿਪੋਰਟਿੰਗ ਕਰਦਾ ਹੈ। ਡਰ ਜਾਂ ਨਫ਼ਰਤ ਫੈਲਾਉਣਾ ਇਸ ਦੀ ਨੀਤੀ ਨਹੀਂ ਹੈ। ਇਹੀ ਕਾਰਨ ਹੈ ਨਿਊਜ਼ੀਲੈਂਡ ਨੂੰ ਦੁਨੀਆ ਭਰ ਵਿੱਚ ਅਕਸਰ "safest country in the world" ਕਿਹਾ ਜਾਂਦਾ ਹੈ। ਆਓ ਹੁਣ ਜਾਣਦੇ ਹਾਂ ਉਹਨਾਂ ਤਿੰਨ ਦੇਸ਼ਾਂ ਬਾਰੇ ਜੋ ਪੂਰੀ ਤਰ੍ਹਾਂ ਸ਼ਾਂਤ ਹਨ। ਸਭ ਤੋਂ ਪਹਿਲਾਂ ਆਈਸਲੈਂਡ ਦੀ ਗੱਲ ਆਉਂਦੀ ਹੈ। ਲਗਾਤਾਰ ਦੁਨੀਆ ਦਾ ਸਭ ਤੋਂ ਸ਼ਾਂਤ ਦੇਸ਼ ਬਣਿਆ ਹੋਇਆ ਹੈ। ਦੂਜੇ ਨੰਬਰ ਤੇ ਆਇਰਲੈਂਡ ਮਜ਼ਬੂਤ ਸਮਾਜਿਕ ਸਥਿਰਤਾ ਨਾਲ ਦੂਜੇ ਸਥਾਨ ਤੇ ਰਿਹਾ ਹੈ। ਤੀਜੇ ਨੰਬਰ ਤੇ ਨਿਊਜ਼ੀਲੈਂਡ ਆਉਂਦਾ ਹੈ। ਏਸ਼ੀਆ ਪੈਸੀਫਿਕ ਖੇਤਰ ਵਿੱਚ ਇਹ ਸਭ ਤੋਂ ਅੱਗੇ ਹੈ। ਨਿਊਜ਼ੀਲੈਂਡ ਦਾ ਗੁਆਂਢੀ ਦੇਸ਼ ਆਸਟ੍ਰੇਲੀਆ ਭਾਵੇਂ ਆਰਥਿਕ ਤੌਰ ਤੇ ਮਜ਼ਬੂਤ ਹੈ, ਪਰ ਇਹ ਸੂਚੀ ਦੇ ਵਿੱਚ ਲਗਭਗ 18ਵੇਂ ਸਥਾਨ ਤੇ ਹੈ। ਵੱਧ ਰਹੇ ਸਮਾਜਿਕ ਦਬਾਅ ਤੇ ਸੁਰੱਖਿਆ ਚੁਣੌਤੀਆਂ ਉਸ ਨੂੰ ਨਿਊਜ਼ੀਲੈਂਡ ਵਰਗੀ ਨਿਸ਼ਚਿੰਤਤਾ ਨਹੀਂ ਦੇ ਸਕਿਆ। ਉੱਥੇ ਹੀ ਅਮਰੀਕਾ, ਜੋ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਮੰਨੀ ਜਾਂਦੀ ਹੈ, ਇਸ ਸੂਚੀ ਵਿੱਚ ਲਗਭਗ 128ਵੇਂ ਨੰਬਰ ਤੇ ਹੈ। ਗਨ ਕਲਚਰ, ਅੰਦਰੂਨੀ ਹਿੰਸਾ, ਸਮਾਜਿਕ ਵੰਡ ਅਤੇ ਲਗਾਤਾਰ ਜੰਗੀ ਦਖਲਅੰਦਾਜ਼ੀ ਨੇ ਉੱਥੇ ਆਮ ਨਾਗਰਿਕਾਂ ਦੇ ਜੀਵਨ ਦੇ ਵਿੱਚੋਂ ਸਕੂਨ ਖੋਹ ਲਿਆ ਹੈ। ਇਹ ਰਿਪੋਰਟ ਸਪਸ਼ਟ ਕਰਦੀ ਹੈ, ਅਸਲੀ ਤਾਕਤ ਹਥਿਆਰਾਂ ਵਿੱਚ ਨਹੀਂ, ਬਲਕਿ ਸ਼ਾਂਤੀ, ਇਨਸਾਫ, ਮਨੁੱਖੀ ਅਧਿਕਾਰਾਂ ਅਤੇ ਸਾਫ਼ ਰਾਜਨੀਤੀ ਦੇ ਵਿੱਚ ਹੁੰਦੀ ਹੈ। ਨਿਊਜ਼ੀਲੈਂਡ ਅੱਜ ਦੀ ਦੁਨੀਆ ਲਈ ਇਹ ਸੁਨੇਹਾ ਹੈ ਕਿ ਜੇ ਦੇਸ਼ ਚਾਹੇ, ਬਿਨਾਂ ਜੰਗ ਦੇ ਵੀ ਮਹਾਨ ਬਣਿਆ ਜਾ ਸਕਦਾ ਹੈ।
ਅੱਜ ਦੁਨੀਆ ਬੜੀ ਤੇਜ਼ੀ ਨਾਲ ਬਦਲ ਰਹੀ ਹੈ, ਪਰ ਇਹ ਬਦਲਾਅ ਸ਼ਾਂਤੀ ਨਾਲ ਨਹੀਂ, ਸਗੋਂ ਜੰਗਾਂ, ਟਕਰਾਵਾਂ ਅਤੇ ਹਥਿਆਰਾਂ ਦੀ ਗੂੰਜ ਨਾਲ ਹੋ ਰਿਹਾ ਹੈ। ਵੱਡੀਆਂ ਤਾਕਤਾਂ ਇੱਕ ਦੂਜੇ ਨੂੰ ਧਮਕੀਆਂ ਦੇ ਰਹੀਆਂ ਹਨ। ਕਈ ਖਿੱਤਿਆਂ ਵਿੱਚ ਜੰਗਾਂ ਲਗਾਤਾਰ ਜਾਰੀ ਹਨ। ਇਸ ਸਾਰੇ ਮਾਹੌਲ ਨੇ ਵਿਸ਼ਵ ਪੱਧਰ ਤੇ ਡਰ ਅਤੇ ਅਸਥਿਰਤਾ ਨੂੰ ਜਨਮ ਦਿੱਤਾ ਹੈ। ਇਸ ਹਾਲਾਤ ਵਿੱਚ ਆਮ ਇਨਸਾਨ ਦੇ ਮਨ ਵਿੱਚ ਇੱਕ ਸਵਾਲ ਬੜੀ ਤੇਜ਼ੀ ਨਾਲ ਉੱਠਦਾ ਹੈ ਕਿ ਅੱਜ ਵੀ ਦੁਨੀਆ ਦੇ ਵਿੱਚ ਕੋਈ ਅਜਿਹਾ ਦੇਸ਼ ਹੈ ਜਿੱਥੇ ਜੀਵਨ ਸੁਰੱਖਿਅਤ, ਇਨਸਾਫਪੂਰਵਕ ਅਤੇ ਸਕੂਨ ਭਰਿਆ ਹੋ ਸਕੇ? ਇਸ ਸਵਾਲ ਦਾ ਜਵਾਬ ਦਿੰਦੀ ਹੈ ਤਾਜ਼ਾ ਅੰਤਰਰਾਸ਼ਟਰੀ ਰਿਪੋਰਟ, ਜਿਸ ਵਿੱਚ ਨਿਊਜ਼ੀਲੈਂਡ ਨੂੰ ਦੁਨੀਆ ਦੇ ਸਭ ਤੋਂ ਸ਼ਾਂਤਮਈ ਅਤੇ ਸੁਰੱਖਿਅਤ ਦੇਸ਼ਾਂ ਵਿੱਚ ਤੀਜੇ ਸਥਾਨ ਤੇ ਰੱਖਿਆ ਗਿਆ ਹੈ। Institute for Economic and Peace ਵੱਲੋਂ ਜਾਰੀ ਕੀਤੀ ਗਈ 2025 ਗਲੋਬਲ ਪੀਸ ਇੰਡੈਕਸ ਦੁਨੀਆ ਭਰ ਦੇ ਦੇਸ਼ਾਂ ਨੂੰ 23 ਮਹੱਤਵਪੂਰਨ ਮਾਪਦੰਡਾਂ ਦੇ ਆਧਾਰ ਤੇ ਪਰਖਦਾ ਹੈ। ਇਹਨਾਂ ਵਿੱਚ ਅੰਦਰੂਨੀ ਅਤੇ ਬਾਹਰੀ ਟਕਰਾਅ, ਅਪਰਾਧ ਦਰ, ਸਮਾਜਿਕ ਸੁਰੱਖਿਆ, ਰਾਜਨੀਤਿਕ ਸਥਿਰਤਾ ਅਤੇ ਸੈਨਿਕਰਨ ਦਾ ਪੱਧਰ ਵੀ ਸ਼ਾਮਲ ਹੁੰਦਾ ਹੈ। ਇਸ ਵਿਸਤ੍ਰਿਤ ਮੁਲਾਂਕਣ ਦੇ ਵਿੱਚ ਨਿਊਜ਼ੀਲੈਂਡ ਨੇ ਤੀਜਾ ਸਥਾਨ ਹਾਸਲ ਕਰਕੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਹੈ ਕਿ ਸ਼ਾਂਤੀ ਸਿਰਫ ਨੀਤੀਆਂ ਨਾਲ ਨਹੀਂ, ਸਗੋਂ ਸੋਚ ਨਾਲ ਵੀ ਬਣਦੀ ਹੈ। ਨਿਊਜ਼ੀਲੈਂਡ ਦੀ ਹਾਈ ਰੈਂਕਿੰਗ ਸਿਰਫ ਅੰਕੜਿਆਂ ਦੀ ਖੇਡ ਨਹੀਂ ਹੈ, ਬਲਕਿ ਇਸ ਦੇ ਪਿੱਛੇ ਇੱਕ ਗਹਿਰਾ ਮਨੁੱਖੀ ਅਤੇ ਨੈਤਿਕ ਦਰਸ਼ਨ ਹੈ। ਇਹ ਦੇਸ਼ ਪਰਮਾਣੂ ਹਥਿਆਰਾਂ ਤੋਂ ਪੂਰੀ ਤਰ੍ਹਾਂ ਦੂਰ ਰਹਿੰਦਾ ਹੈ ਤੇ ਤਾਕਤ ਦੀ ਰਾਜਨੀਤੀ ਦੀ ਬਜਾਏ ਸ਼ਾਂਤੀ ਨੂੰ ਆਪਣੀ ਪਹਿਚਾਣ ਬਣਾਉਂਦਾ ਹੈ। ਇੱਥੇ ਨੀਤੀਆਂ ਦਾ ਕੇਂਦਰ ਇਨਸਾਨ ਹੁੰਦਾ ਹੈ, ਨਾ ਕਿ ਡਰ, ਨਾ ਹੀ ਧਮਕੀਆਂ। ਮਨੁੱਖੀ ਅਧਿਕਾਰਾਂ ਨੂੰ ਸਭ ਤੋਂ ਉੱਪਰ ਰੱਖਿਆ ਜਾਂਦਾ ਹੈ, ਜਿਸ ਦੀ ਸਭ ਤੋਂ ਵੱਡੀ ਮਿਸਾਲ ਮੌਤ ਦੀ ਸਜ਼ਾ ਦਾ ਖਾਤਮਾ ਹੈ। ਨਿਊਜ਼ੀਲੈਂਡ ਦੀ ਰਾਜਨੀਤਿਕ ਪਾਰਦਰਸ਼ਤਾ, ਜਵਾਬਦੇਹੀ ਅਤੇ ਘੱਟ ਭ੍ਰਿਸ਼ਟਾਚਾਰ ਲਈ ਜਾਣੀ ਜਾਂਦੀ ਹੈ, ਜਦਕਿ ਇੱਥੇ ਦਾ ਮੀਡੀਆ ਅਕਸਰ ਤੱਥਾਂ ਅਤੇ ਸੰਤੁਲਨ ਤੇ ਆਧਾਰਿਤ ਰਿਪੋਰਟਿੰਗ ਕਰਦਾ ਹੈ। ਡਰ ਜਾਂ ਨਫ਼ਰਤ ਫੈਲਾਉਣਾ ਇਸ ਦੀ ਨੀਤੀ ਨਹੀਂ ਹੈ। ਇਹੀ ਕਾਰਨ ਹੈ ਨਿਊਜ਼ੀਲੈਂਡ ਨੂੰ ਦੁਨੀਆ ਭਰ ਵਿੱਚ ਅਕਸਰ "safest country in the world" ਕਿਹਾ ਜਾਂਦਾ ਹੈ। ਆਓ ਹੁਣ ਜਾਣਦੇ ਹਾਂ ਉਹਨਾਂ ਤਿੰਨ ਦੇਸ਼ਾਂ ਬਾਰੇ ਜੋ ਪੂਰੀ ਤਰ੍ਹਾਂ ਸ਼ਾਂਤ ਹਨ। ਸਭ ਤੋਂ ਪਹਿਲਾਂ ਆਈਸਲੈਂਡ ਦੀ ਗੱਲ ਆਉਂਦੀ ਹੈ। ਲਗਾਤਾਰ ਦੁਨੀਆ ਦਾ ਸਭ ਤੋਂ ਸ਼ਾਂਤ ਦੇਸ਼ ਬਣਿਆ ਹੋਇਆ ਹੈ। ਦੂਜੇ ਨੰਬਰ ਤੇ ਆਇਰਲੈਂਡ ਮਜ਼ਬੂਤ ਸਮਾਜਿਕ ਸਥਿਰਤਾ ਨਾਲ ਦੂਜੇ ਸਥਾਨ ਤੇ ਰਿਹਾ ਹੈ। ਤੀਜੇ ਨੰਬਰ ਤੇ ਨਿਊਜ਼ੀਲੈਂਡ ਆਉਂਦਾ ਹੈ। ਏਸ਼ੀਆ ਪੈਸੀਫਿਕ ਖੇਤਰ ਵਿੱਚ ਇਹ ਸਭ ਤੋਂ ਅੱਗੇ ਹੈ। ਨਿਊਜ਼ੀਲੈਂਡ ਦਾ ਗੁਆਂਢੀ ਦੇਸ਼ ਆਸਟ੍ਰੇਲੀਆ ਭਾਵੇਂ ਆਰਥਿਕ ਤੌਰ ਤੇ ਮਜ਼ਬੂਤ ਹੈ, ਪਰ ਇਹ ਸੂਚੀ ਦੇ ਵਿੱਚ ਲਗਭਗ 18ਵੇਂ ਸਥਾਨ ਤੇ ਹੈ। ਵੱਧ ਰਹੇ ਸਮਾਜਿਕ ਦਬਾਅ ਤੇ ਸੁਰੱਖਿਆ ਚੁਣੌਤੀਆਂ ਉਸ ਨੂੰ ਨਿਊਜ਼ੀਲੈਂਡ ਵਰਗੀ ਨਿਸ਼ਚਿੰਤਤਾ ਨਹੀਂ ਦੇ ਸਕਿਆ। ਉੱਥੇ ਹੀ ਅਮਰੀਕਾ, ਜੋ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਮੰਨੀ ਜਾਂਦੀ ਹੈ, ਇਸ ਸੂਚੀ ਵਿੱਚ ਲਗਭਗ 128ਵੇਂ ਨੰਬਰ ਤੇ ਹੈ। ਗਨ ਕਲਚਰ, ਅੰਦਰੂਨੀ ਹਿੰਸਾ, ਸਮਾਜਿਕ ਵੰਡ ਅਤੇ ਲਗਾਤਾਰ ਜੰਗੀ ਦਖਲਅੰਦਾਜ਼ੀ ਨੇ ਉੱਥੇ ਆਮ ਨਾਗਰਿਕਾਂ ਦੇ ਜੀਵਨ ਦੇ ਵਿੱਚੋਂ ਸਕੂਨ ਖੋਹ ਲਿਆ ਹੈ। ਇਹ ਰਿਪੋਰਟ ਸਪਸ਼ਟ ਕਰਦੀ ਹੈ, ਅਸਲੀ ਤਾਕਤ ਹਥਿਆਰਾਂ ਵਿੱਚ ਨਹੀਂ, ਬਲਕਿ ਸ਼ਾਂਤੀ, ਇਨਸਾਫ, ਮਨੁੱਖੀ ਅਧਿਕਾਰਾਂ ਅਤੇ ਸਾਫ਼ ਰਾਜਨੀਤੀ ਦੇ ਵਿੱਚ ਹੁੰਦੀ ਹੈ। ਨਿਊਜ਼ੀਲੈਂਡ ਅੱਜ ਦੀ ਦੁਨੀਆ ਲਈ ਇਹ ਸੁਨੇਹਾ ਹੈ ਕਿ ਜੇ ਦੇਸ਼ ਚਾਹੇ, ਬਿਨਾਂ ਜੰਗ ਦੇ ਵੀ ਮਹਾਨ ਬਣਿਆ ਜਾ ਸਕਦਾ ਹੈ।
ਅੱਜ ਦੁਨੀਆ ਬੜੀ ਤੇਜ਼ੀ ਨਾਲ ਬਦਲ ਰਹੀ ਹੈ, ਪਰ ਇਹ ਬਦਲਾਅ ਸ਼ਾਂਤੀ ਨਾਲ ਨਹੀਂ, ਸਗੋਂ ਜੰਗਾਂ, ਟਕਰਾਵਾਂ ਅਤੇ ਹਥਿਆਰਾਂ ਦੀ ਗੂੰਜ ਨਾਲ ਹੋ ਰਿਹਾ ਹੈ। ਵੱਡੀਆਂ ਤਾਕਤਾਂ ਇੱਕ ਦੂਜੇ ਨੂੰ ਧਮਕੀਆਂ ਦੇ ਰਹੀਆਂ ਹਨ। ਕਈ ਖਿੱਤਿਆਂ ਵਿੱਚ ਜੰਗਾਂ ਲਗਾਤਾਰ ਜਾਰੀ ਹਨ। ਇਸ ਸਾਰੇ ਮਾਹੌਲ ਨੇ ਵਿਸ਼ਵ ਪੱਧਰ ਤੇ ਡਰ ਅਤੇ ਅਸਥਿਰਤਾ ਨੂੰ ਜਨਮ ਦਿੱਤਾ ਹੈ। ਇਸ ਹਾਲਾਤ ਵਿੱਚ ਆਮ ਇਨਸਾਨ ਦੇ ਮਨ ਵਿੱਚ ਇੱਕ ਸਵਾਲ ਬੜੀ ਤੇਜ਼ੀ ਨਾਲ ਉੱਠਦਾ ਹੈ ਕਿ ਅੱਜ ਵੀ ਦੁਨੀਆ ਦੇ ਵਿੱਚ ਕੋਈ ਅਜਿਹਾ ਦੇਸ਼ ਹੈ ਜਿੱਥੇ ਜੀਵਨ ਸੁਰੱਖਿਅਤ, ਇਨਸਾਫਪੂਰਵਕ ਅਤੇ ਸਕੂਨ ਭਰਿਆ ਹੋ ਸਕੇ? ਇਸ ਸਵਾਲ ਦਾ ਜਵਾਬ ਦਿੰਦੀ ਹੈ ਤਾਜ਼ਾ ਅੰਤਰਰਾਸ਼ਟਰੀ ਰਿਪੋਰਟ, ਜਿਸ ਵਿੱਚ ਨਿਊਜ਼ੀਲੈਂਡ ਨੂੰ ਦੁਨੀਆ ਦੇ ਸਭ ਤੋਂ ਸ਼ਾਂਤਮਈ ਅਤੇ ਸੁਰੱਖਿਅਤ ਦੇਸ਼ਾਂ ਵਿੱਚ ਤੀਜੇ ਸਥਾਨ ਤੇ ਰੱਖਿਆ ਗਿਆ ਹੈ। Institute for Economic and Peace ਵੱਲੋਂ ਜਾਰੀ ਕੀਤੀ ਗਈ 2025 ਗਲੋਬਲ ਪੀਸ ਇੰਡੈਕਸ ਦੁਨੀਆ ਭਰ ਦੇ ਦੇਸ਼ਾਂ ਨੂੰ 23 ਮਹੱਤਵਪੂਰਨ ਮਾਪਦੰਡਾਂ ਦੇ ਆਧਾਰ ਤੇ ਪਰਖਦਾ ਹੈ। ਇਹਨਾਂ ਵਿੱਚ ਅੰਦਰੂਨੀ ਅਤੇ ਬਾਹਰੀ ਟਕਰਾਅ, ਅਪਰਾਧ ਦਰ, ਸਮਾਜਿਕ ਸੁਰੱਖਿਆ, ਰਾਜਨੀਤਿਕ ਸਥਿਰਤਾ ਅਤੇ ਸੈਨਿਕਰਨ ਦਾ ਪੱਧਰ ਵੀ ਸ਼ਾਮਲ ਹੁੰਦਾ ਹੈ। ਇਸ ਵਿਸਤ੍ਰਿਤ ਮੁਲਾਂਕਣ ਦੇ ਵਿੱਚ ਨਿਊਜ਼ੀਲੈਂਡ ਨੇ ਤੀਜਾ ਸਥਾਨ ਹਾਸਲ ਕਰਕੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਹੈ ਕਿ ਸ਼ਾਂਤੀ ਸਿਰਫ ਨੀਤੀਆਂ ਨਾਲ ਨਹੀਂ, ਸਗੋਂ ਸੋਚ ਨਾਲ ਵੀ ਬਣਦੀ ਹੈ। ਨਿਊਜ਼ੀਲੈਂਡ ਦੀ ਹਾਈ ਰੈਂਕਿੰਗ ਸਿਰਫ ਅੰਕੜਿਆਂ ਦੀ ਖੇਡ ਨਹੀਂ ਹੈ, ਬਲਕਿ ਇਸ ਦੇ ਪਿੱਛੇ ਇੱਕ ਗਹਿਰਾ ਮਨੁੱਖੀ ਅਤੇ ਨੈਤਿਕ ਦਰਸ਼ਨ ਹੈ। ਇਹ ਦੇਸ਼ ਪਰਮਾਣੂ ਹਥਿਆਰਾਂ ਤੋਂ ਪੂਰੀ ਤਰ੍ਹਾਂ ਦੂਰ ਰਹਿੰਦਾ ਹੈ ਤੇ ਤਾਕਤ ਦੀ ਰਾਜਨੀਤੀ ਦੀ ਬਜਾਏ ਸ਼ਾਂਤੀ ਨੂੰ ਆਪਣੀ ਪਹਿਚਾਣ ਬਣਾਉਂਦਾ ਹੈ। ਇੱਥੇ ਨੀਤੀਆਂ ਦਾ ਕੇਂਦਰ ਇਨਸਾਨ ਹੁੰਦਾ ਹੈ, ਨਾ ਕਿ ਡਰ, ਨਾ ਹੀ ਧਮਕੀਆਂ। ਮਨੁੱਖੀ ਅਧਿਕਾਰਾਂ ਨੂੰ ਸਭ ਤੋਂ ਉੱਪਰ ਰੱਖਿਆ ਜਾਂਦਾ ਹੈ, ਜਿਸ ਦੀ ਸਭ ਤੋਂ ਵੱਡੀ ਮਿਸਾਲ ਮੌਤ ਦੀ ਸਜ਼ਾ ਦਾ ਖਾਤਮਾ ਹੈ। ਨਿਊਜ਼ੀਲੈਂਡ ਦੀ ਰਾਜਨੀਤਿਕ ਪਾਰਦਰਸ਼ਤਾ, ਜਵਾਬਦੇਹੀ ਅਤੇ ਘੱਟ ਭ੍ਰਿਸ਼ਟਾਚਾਰ ਲਈ ਜਾਣੀ ਜਾਂਦੀ ਹੈ, ਜਦਕਿ ਇੱਥੇ ਦਾ ਮੀਡੀਆ ਅਕਸਰ ਤੱਥਾਂ ਅਤੇ ਸੰਤੁਲਨ ਤੇ ਆਧਾਰਿਤ ਰਿਪੋਰਟਿੰਗ ਕਰਦਾ ਹੈ। ਡਰ ਜਾਂ ਨਫ਼ਰਤ ਫੈਲਾਉਣਾ ਇਸ ਦੀ ਨੀਤੀ ਨਹੀਂ ਹੈ। ਇਹੀ ਕਾਰਨ ਹੈ ਨਿਊਜ਼ੀਲੈਂਡ ਨੂੰ ਦੁਨੀਆ ਭਰ ਵਿੱਚ ਅਕਸਰ "safest country in the world" ਕਿਹਾ ਜਾਂਦਾ ਹੈ। ਆਓ ਹੁਣ ਜਾਣਦੇ ਹਾਂ ਉਹਨਾਂ ਤਿੰਨ ਦੇਸ਼ਾਂ ਬਾਰੇ ਜੋ ਪੂਰੀ ਤਰ੍ਹਾਂ ਸ਼ਾਂਤ ਹਨ। ਸਭ ਤੋਂ ਪਹਿਲਾਂ ਆਈਸਲੈਂਡ ਦੀ ਗੱਲ ਆਉਂਦੀ ਹੈ। ਲਗਾਤਾਰ ਦੁਨੀਆ ਦਾ ਸਭ ਤੋਂ ਸ਼ਾਂਤ ਦੇਸ਼ ਬਣਿਆ ਹੋਇਆ ਹੈ। ਦੂਜੇ ਨੰਬਰ ਤੇ ਆਇਰਲੈਂਡ ਮਜ਼ਬੂਤ ਸਮਾਜਿਕ ਸਥਿਰਤਾ ਨਾਲ ਦੂਜੇ ਸਥਾਨ ਤੇ ਰਿਹਾ ਹੈ। ਤੀਜੇ ਨੰਬਰ ਤੇ ਨਿਊਜ਼ੀਲੈਂਡ ਆਉਂਦਾ ਹੈ। ਏਸ਼ੀਆ ਪੈਸੀਫਿਕ ਖੇਤਰ ਵਿੱਚ ਇਹ ਸਭ ਤੋਂ ਅੱਗੇ ਹੈ। ਨਿਊਜ਼ੀਲੈਂਡ ਦਾ ਗੁਆਂਢੀ ਦੇਸ਼ ਆਸਟ੍ਰੇਲੀਆ ਭਾਵੇਂ ਆਰਥਿਕ ਤੌਰ ਤੇ ਮਜ਼ਬੂਤ ਹੈ, ਪਰ ਇਹ ਸੂਚੀ ਦੇ ਵਿੱਚ ਲਗਭਗ 18ਵੇਂ ਸਥਾਨ ਤੇ ਹੈ। ਵੱਧ ਰਹੇ ਸਮਾਜਿਕ ਦਬਾਅ ਤੇ ਸੁਰੱਖਿਆ ਚੁਣੌਤੀਆਂ ਉਸ ਨੂੰ ਨਿਊਜ਼ੀਲੈਂਡ ਵਰਗੀ ਨਿਸ਼ਚਿੰਤਤਾ ਨਹੀਂ ਦੇ ਸਕਿਆ। ਉੱਥੇ ਹੀ ਅਮਰੀਕਾ, ਜੋ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਮੰਨੀ ਜਾਂਦੀ ਹੈ, ਇਸ ਸੂਚੀ ਵਿੱਚ ਲਗਭਗ 128ਵੇਂ ਨੰਬਰ ਤੇ ਹੈ। ਗਨ ਕਲਚਰ, ਅੰਦਰੂਨੀ ਹਿੰਸਾ, ਸਮਾਜਿਕ ਵੰਡ ਅਤੇ ਲਗਾਤਾਰ ਜੰਗੀ ਦਖਲਅੰਦਾਜ਼ੀ ਨੇ ਉੱਥੇ ਆਮ ਨਾਗਰਿਕਾਂ ਦੇ ਜੀਵਨ ਦੇ ਵਿੱਚੋਂ ਸਕੂਨ ਖੋਹ ਲਿਆ ਹੈ। ਇਹ ਰਿਪੋਰਟ ਸਪਸ਼ਟ ਕਰਦੀ ਹੈ, ਅਸਲੀ ਤਾਕਤ ਹਥਿਆਰਾਂ ਵਿੱਚ ਨਹੀਂ, ਬਲਕਿ ਸ਼ਾਂਤੀ, ਇਨਸਾਫ, ਮਨੁੱਖੀ ਅਧਿਕਾਰਾਂ ਅਤੇ ਸਾਫ਼ ਰਾਜਨੀਤੀ ਦੇ ਵਿੱਚ ਹੁੰਦੀ ਹੈ। ਨਿਊਜ਼ੀਲੈਂਡ ਅੱਜ ਦੀ ਦੁਨੀਆ ਲਈ ਇਹ ਸੁਨੇਹਾ ਹੈ ਕਿ ਜੇ ਦੇਸ਼ ਚਾਹੇ, ਬਿਨਾਂ ਜੰਗ ਦੇ ਵੀ ਮਹਾਨ ਬਣਿਆ ਜਾ ਸਕਦਾ ਹੈ।
ਅੱਜ ਦੁਨੀਆ ਬੜੀ ਤੇਜ਼ੀ ਨਾਲ ਬਦਲ ਰਹੀ ਹੈ, ਪਰ ਇਹ ਬਦਲਾਅ ਸ਼ਾਂਤੀ ਨਾਲ ਨਹੀਂ, ਸਗੋਂ ਜੰਗਾਂ, ਟਕਰਾਵਾਂ ਅਤੇ ਹਥਿਆਰਾਂ ਦੀ ਗੂੰਜ ਨਾਲ ਹੋ ਰਿਹਾ ਹੈ। ਵੱਡੀਆਂ ਤਾਕਤਾਂ ਇੱਕ ਦੂਜੇ ਨੂੰ ਧਮਕੀਆਂ ਦੇ ਰਹੀਆਂ ਹਨ। ਕਈ ਖਿੱਤਿਆਂ ਵਿੱਚ ਜੰਗਾਂ ਲਗਾਤਾਰ ਜਾਰੀ ਹਨ। ਇਸ ਸਾਰੇ ਮਾਹੌਲ ਨੇ ਵਿਸ਼ਵ ਪੱਧਰ ਤੇ ਡਰ ਅਤੇ ਅਸਥਿਰਤਾ ਨੂੰ ਜਨਮ ਦਿੱਤਾ ਹੈ। ਇਸ ਹਾਲਾਤ ਵਿੱਚ ਆਮ ਇਨਸਾਨ ਦੇ ਮਨ ਵਿੱਚ ਇੱਕ ਸਵਾਲ ਬੜੀ ਤੇਜ਼ੀ ਨਾਲ ਉੱਠਦਾ ਹੈ ਕਿ ਅੱਜ ਵੀ ਦੁਨੀਆ ਦੇ ਵਿੱਚ ਕੋਈ ਅਜਿਹਾ ਦੇਸ਼ ਹੈ ਜਿੱਥੇ ਜੀਵਨ ਸੁਰੱਖਿਅਤ, ਇਨਸਾਫਪੂਰਵਕ ਅਤੇ ਸਕੂਨ ਭਰਿਆ ਹੋ ਸਕੇ? ਇਸ ਸਵਾਲ ਦਾ ਜਵਾਬ ਦਿੰਦੀ ਹੈ ਤਾਜ਼ਾ ਅੰਤਰਰਾਸ਼ਟਰੀ ਰਿਪੋਰਟ, ਜਿਸ ਵਿੱਚ ਨਿਊਜ਼ੀਲੈਂਡ ਨੂੰ ਦੁਨੀਆ ਦੇ ਸਭ ਤੋਂ ਸ਼ਾਂਤਮਈ ਅਤੇ ਸੁਰੱਖਿਅਤ ਦੇਸ਼ਾਂ ਵਿੱਚ ਤੀਜੇ ਸਥਾਨ ਤੇ ਰੱਖਿਆ ਗਿਆ ਹੈ। Institute for Economic and Peace ਵੱਲੋਂ ਜਾਰੀ ਕੀਤੀ ਗਈ 2025 ਗਲੋਬਲ ਪੀਸ ਇੰਡੈਕਸ ਦੁਨੀਆ ਭਰ ਦੇ ਦੇਸ਼ਾਂ ਨੂੰ 23 ਮਹੱਤਵਪੂਰਨ ਮਾਪਦੰਡਾਂ ਦੇ ਆਧਾਰ ਤੇ ਪਰਖਦਾ ਹੈ। ਇਹਨਾਂ ਵਿੱਚ ਅੰਦਰੂਨੀ ਅਤੇ ਬਾਹਰੀ ਟਕਰਾਅ, ਅਪਰਾਧ ਦਰ, ਸਮਾਜਿਕ ਸੁਰੱਖਿਆ, ਰਾਜਨੀਤਿਕ ਸਥਿਰਤਾ ਅਤੇ ਸੈਨਿਕਰਨ ਦਾ ਪੱਧਰ ਵੀ ਸ਼ਾਮਲ ਹੁੰਦਾ ਹੈ। ਇਸ ਵਿਸਤ੍ਰਿਤ ਮੁਲਾਂਕਣ ਦੇ ਵਿੱਚ ਨਿਊਜ਼ੀਲੈਂਡ ਨੇ ਤੀਜਾ ਸਥਾਨ ਹਾਸਲ ਕਰਕੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਹੈ ਕਿ ਸ਼ਾਂਤੀ ਸਿਰਫ ਨੀਤੀਆਂ ਨਾਲ ਨਹੀਂ, ਸਗੋਂ ਸੋਚ ਨਾਲ ਵੀ ਬਣਦੀ ਹੈ। ਨਿਊਜ਼ੀਲੈਂਡ ਦੀ ਹਾਈ ਰੈਂਕਿੰਗ ਸਿਰਫ ਅੰਕੜਿਆਂ ਦੀ ਖੇਡ ਨਹੀਂ ਹੈ, ਬਲਕਿ ਇਸ ਦੇ ਪਿੱਛੇ ਇੱਕ ਗਹਿਰਾ ਮਨੁੱਖੀ ਅਤੇ ਨੈਤਿਕ ਦਰਸ਼ਨ ਹੈ। ਇਹ ਦੇਸ਼ ਪਰਮਾਣੂ ਹਥਿਆਰਾਂ ਤੋਂ ਪੂਰੀ ਤਰ੍ਹਾਂ ਦੂਰ ਰਹਿੰਦਾ ਹੈ ਤੇ ਤਾਕਤ ਦੀ ਰਾਜਨੀਤੀ ਦੀ ਬਜਾਏ ਸ਼ਾਂਤੀ ਨੂੰ ਆਪਣੀ ਪਹਿਚਾਣ ਬਣਾਉਂਦਾ ਹੈ। ਇੱਥੇ ਨੀਤੀਆਂ ਦਾ ਕੇਂਦਰ ਇਨਸਾਨ ਹੁੰਦਾ ਹੈ, ਨਾ ਕਿ ਡਰ, ਨਾ ਹੀ ਧਮਕੀਆਂ। ਮਨੁੱਖੀ ਅਧਿਕਾਰਾਂ ਨੂੰ ਸਭ ਤੋਂ ਉੱਪਰ ਰੱਖਿਆ ਜਾਂਦਾ ਹੈ, ਜਿਸ ਦੀ ਸਭ ਤੋਂ ਵੱਡੀ ਮਿਸਾਲ ਮੌਤ ਦੀ ਸਜ਼ਾ ਦਾ ਖਾਤਮਾ ਹੈ। ਨਿਊਜ਼ੀਲੈਂਡ ਦੀ ਰਾਜਨੀਤਿਕ ਪਾਰਦਰਸ਼ਤਾ, ਜਵਾਬਦੇਹੀ ਅਤੇ ਘੱਟ ਭ੍ਰਿਸ਼ਟਾਚਾਰ ਲਈ ਜਾਣੀ ਜਾਂਦੀ ਹੈ, ਜਦਕਿ ਇੱਥੇ ਦਾ ਮੀਡੀਆ ਅਕਸਰ ਤੱਥਾਂ ਅਤੇ ਸੰਤੁਲਨ ਤੇ ਆਧਾਰਿਤ ਰਿਪੋਰਟਿੰਗ ਕਰਦਾ ਹੈ। ਡਰ ਜਾਂ ਨਫ਼ਰਤ ਫੈਲਾਉਣਾ ਇਸ ਦੀ ਨੀਤੀ ਨਹੀਂ ਹੈ। ਇਹੀ ਕਾਰਨ ਹੈ ਨਿਊਜ਼ੀਲੈਂਡ ਨੂੰ ਦੁਨੀਆ ਭਰ ਵਿੱਚ ਅਕਸਰ "safest country in the world" ਕਿਹਾ ਜਾਂਦਾ ਹੈ। ਆਓ ਹੁਣ ਜਾਣਦੇ ਹਾਂ ਉਹਨਾਂ ਤਿੰਨ ਦੇਸ਼ਾਂ ਬਾਰੇ ਜੋ ਪੂਰੀ ਤਰ੍ਹਾਂ ਸ਼ਾਂਤ ਹਨ। ਸਭ ਤੋਂ ਪਹਿਲਾਂ ਆਈਸਲੈਂਡ ਦੀ ਗੱਲ ਆਉਂਦੀ ਹੈ। ਲਗਾਤਾਰ ਦੁਨੀਆ ਦਾ ਸਭ ਤੋਂ ਸ਼ਾਂਤ ਦੇਸ਼ ਬਣਿਆ ਹੋਇਆ ਹੈ। ਦੂਜੇ ਨੰਬਰ ਤੇ ਆਇਰਲੈਂਡ ਮਜ਼ਬੂਤ ਸਮਾਜਿਕ ਸਥਿਰਤਾ ਨਾਲ ਦੂਜੇ ਸਥਾਨ ਤੇ ਰਿਹਾ ਹੈ। ਤੀਜੇ ਨੰਬਰ ਤੇ ਨਿਊਜ਼ੀਲੈਂਡ ਆਉਂਦਾ ਹੈ। ਏਸ਼ੀਆ ਪੈਸੀਫਿਕ ਖੇਤਰ ਵਿੱਚ ਇਹ ਸਭ ਤੋਂ ਅੱਗੇ ਹੈ। ਨਿਊਜ਼ੀਲੈਂਡ ਦਾ ਗੁਆਂਢੀ ਦੇਸ਼ ਆਸਟ੍ਰੇਲੀਆ ਭਾਵੇਂ ਆਰਥਿਕ ਤੌਰ ਤੇ ਮਜ਼ਬੂਤ ਹੈ, ਪਰ ਇਹ ਸੂਚੀ ਦੇ ਵਿੱਚ ਲਗਭਗ 18ਵੇਂ ਸਥਾਨ ਤੇ ਹੈ। ਵੱਧ ਰਹੇ ਸਮਾਜਿਕ ਦਬਾਅ ਤੇ ਸੁਰੱਖਿਆ ਚੁਣੌਤੀਆਂ ਉਸ ਨੂੰ ਨਿਊਜ਼ੀਲੈਂਡ ਵਰਗੀ ਨਿਸ਼ਚਿੰਤਤਾ ਨਹੀਂ ਦੇ ਸਕਿਆ। ਉੱਥੇ ਹੀ ਅਮਰੀਕਾ, ਜੋ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਮੰਨੀ ਜਾਂਦੀ ਹੈ, ਇਸ ਸੂਚੀ ਵਿੱਚ ਲਗਭਗ 128ਵੇਂ ਨੰਬਰ ਤੇ ਹੈ। ਗਨ ਕਲਚਰ, ਅੰਦਰੂਨੀ ਹਿੰਸਾ, ਸਮਾਜਿਕ ਵੰਡ ਅਤੇ ਲਗਾਤਾਰ ਜੰਗੀ ਦਖਲਅੰਦਾਜ਼ੀ ਨੇ ਉੱਥੇ ਆਮ ਨਾਗਰਿਕਾਂ ਦੇ ਜੀਵਨ ਦੇ ਵਿੱਚੋਂ ਸਕੂਨ ਖੋਹ ਲਿਆ ਹੈ। ਇਹ ਰਿਪੋਰਟ ਸਪਸ਼ਟ ਕਰਦੀ ਹੈ, ਅਸਲੀ ਤਾਕਤ ਹਥਿਆਰਾਂ ਵਿੱਚ ਨਹੀਂ, ਬਲਕਿ ਸ਼ਾਂਤੀ, ਇਨਸਾਫ, ਮਨੁੱਖੀ ਅਧਿਕਾਰਾਂ ਅਤੇ ਸਾਫ਼ ਰਾਜਨੀਤੀ ਦੇ ਵਿੱਚ ਹੁੰਦੀ ਹੈ। ਨਿਊਜ਼ੀਲੈਂਡ ਅੱਜ ਦੀ ਦੁਨੀਆ ਲਈ ਇਹ ਸੁਨੇਹਾ ਹੈ ਕਿ ਜੇ ਦੇਸ਼ ਚਾਹੇ, ਬਿਨਾਂ ਜੰਗ ਦੇ ਵੀ ਮਹਾਨ ਬਣਿਆ ਜਾ ਸਕਦਾ ਹੈ।
ਅੱਜ ਦੁਨੀਆ ਬੜੀ ਤੇਜ਼ੀ ਨਾਲ ਬਦਲ ਰਹੀ ਹੈ, ਪਰ ਇਹ ਬਦਲਾਅ ਸ਼ਾਂਤੀ ਨਾਲ ਨਹੀਂ, ਸਗੋਂ ਜੰਗਾਂ, ਟਕਰਾਵਾਂ ਅਤੇ ਹਥਿਆਰਾਂ ਦੀ ਗੂੰਜ ਨਾਲ ਹੋ ਰਿਹਾ ਹੈ। ਵੱਡੀਆਂ ਤਾਕਤਾਂ ਇੱਕ ਦੂਜੇ ਨੂੰ ਧਮਕੀਆਂ ਦੇ ਰਹੀਆਂ ਹਨ। ਕਈ ਖਿੱਤਿਆਂ ਵਿੱਚ ਜੰਗਾਂ ਲਗਾਤਾਰ ਜਾਰੀ ਹਨ। ਇਸ ਸਾਰੇ ਮਾਹੌਲ ਨੇ ਵਿਸ਼ਵ ਪੱਧਰ ਤੇ ਡਰ ਅਤੇ ਅਸਥਿਰਤਾ ਨੂੰ ਜਨਮ ਦਿੱਤਾ ਹੈ। ਇਸ ਹਾਲਾਤ ਵਿੱਚ ਆਮ ਇਨਸਾਨ ਦੇ ਮਨ ਵਿੱਚ ਇੱਕ ਸਵਾਲ ਬੜੀ ਤੇਜ਼ੀ ਨਾਲ ਉੱਠਦਾ ਹੈ ਕਿ ਅੱਜ ਵੀ ਦੁਨੀਆ ਦੇ ਵਿੱਚ ਕੋਈ ਅਜਿਹਾ ਦੇਸ਼ ਹੈ ਜਿੱਥੇ ਜੀਵਨ ਸੁਰੱਖਿਅਤ, ਇਨਸਾਫਪੂਰਵਕ ਅਤੇ ਸਕੂਨ ਭਰਿਆ ਹੋ ਸਕੇ? ਇਸ ਸਵਾਲ ਦਾ ਜਵਾਬ ਦਿੰਦੀ ਹੈ ਤਾਜ਼ਾ ਅੰਤਰਰਾਸ਼ਟਰੀ ਰਿਪੋਰਟ, ਜਿਸ ਵਿੱਚ ਨਿਊਜ਼ੀਲੈਂਡ ਨੂੰ ਦੁਨੀਆ ਦੇ ਸਭ ਤੋਂ ਸ਼ਾਂਤਮਈ ਅਤੇ ਸੁਰੱਖਿਅਤ ਦੇਸ਼ਾਂ ਵਿੱਚ ਤੀਜੇ ਸਥਾਨ ਤੇ ਰੱਖਿਆ ਗਿਆ ਹੈ। Institute for Economic and Peace ਵੱਲੋਂ ਜਾਰੀ ਕੀਤੀ ਗਈ 2025 ਗਲੋਬਲ ਪੀਸ ਇੰਡੈਕਸ ਦੁਨੀਆ ਭਰ ਦੇ ਦੇਸ਼ਾਂ ਨੂੰ 23 ਮਹੱਤਵਪੂਰਨ ਮਾਪਦੰਡਾਂ ਦੇ ਆਧਾਰ ਤੇ ਪਰਖਦਾ ਹੈ। ਇਹਨਾਂ ਵਿੱਚ ਅੰਦਰੂਨੀ ਅਤੇ ਬਾਹਰੀ ਟਕਰਾਅ, ਅਪਰਾਧ ਦਰ, ਸਮਾਜਿਕ ਸੁਰੱਖਿਆ, ਰਾਜਨੀਤਿਕ ਸਥਿਰਤਾ ਅਤੇ ਸੈਨਿਕਰਨ ਦਾ ਪੱਧਰ ਵੀ ਸ਼ਾਮਲ ਹੁੰਦਾ ਹੈ। ਇਸ ਵਿਸਤ੍ਰਿਤ ਮੁਲਾਂਕਣ ਦੇ ਵਿੱਚ ਨਿਊਜ਼ੀਲੈਂਡ ਨੇ ਤੀਜਾ ਸਥਾਨ ਹਾਸਲ ਕਰਕੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਹੈ ਕਿ ਸ਼ਾਂਤੀ ਸਿਰਫ ਨੀਤੀਆਂ ਨਾਲ ਨਹੀਂ, ਸਗੋਂ ਸੋਚ ਨਾਲ ਵੀ ਬਣਦੀ ਹੈ। ਨਿਊਜ਼ੀਲੈਂਡ ਦੀ ਹਾਈ ਰੈਂਕਿੰਗ ਸਿਰਫ ਅੰਕੜਿਆਂ ਦੀ ਖੇਡ ਨਹੀਂ ਹੈ, ਬਲਕਿ ਇਸ ਦੇ ਪਿੱਛੇ ਇੱਕ ਗਹਿਰਾ ਮਨੁੱਖੀ ਅਤੇ ਨੈਤਿਕ ਦਰਸ਼ਨ ਹੈ। ਇਹ ਦੇਸ਼ ਪਰਮਾਣੂ ਹਥਿਆਰਾਂ ਤੋਂ ਪੂਰੀ ਤਰ੍ਹਾਂ ਦੂਰ ਰਹਿੰਦਾ ਹੈ ਤੇ ਤਾਕਤ ਦੀ ਰਾਜਨੀਤੀ ਦੀ ਬਜਾਏ ਸ਼ਾਂਤੀ ਨੂੰ ਆਪਣੀ ਪਹਿਚਾਣ ਬਣਾਉਂਦਾ ਹੈ। ਇੱਥੇ ਨੀਤੀਆਂ ਦਾ ਕੇਂਦਰ ਇਨਸਾਨ ਹੁੰਦਾ ਹੈ, ਨਾ ਕਿ ਡਰ, ਨਾ ਹੀ ਧਮਕੀਆਂ। ਮਨੁੱਖੀ ਅਧਿਕਾਰਾਂ ਨੂੰ ਸਭ ਤੋਂ ਉੱਪਰ ਰੱਖਿਆ ਜਾਂਦਾ ਹੈ, ਜਿਸ ਦੀ ਸਭ ਤੋਂ ਵੱਡੀ ਮਿਸਾਲ ਮੌਤ ਦੀ ਸਜ਼ਾ ਦਾ ਖਾਤਮਾ ਹੈ। ਨਿਊਜ਼ੀਲੈਂਡ ਦੀ ਰਾਜਨੀਤਿਕ ਪਾਰਦਰਸ਼ਤਾ, ਜਵਾਬਦੇਹੀ ਅਤੇ ਘੱਟ ਭ੍ਰਿਸ਼ਟਾਚਾਰ ਲਈ ਜਾਣੀ ਜਾਂਦੀ ਹੈ, ਜਦਕਿ ਇੱਥੇ ਦਾ ਮੀਡੀਆ ਅਕਸਰ ਤੱਥਾਂ ਅਤੇ ਸੰਤੁਲਨ ਤੇ ਆਧਾਰਿਤ ਰਿਪੋਰਟਿੰਗ ਕਰਦਾ ਹੈ। ਡਰ ਜਾਂ ਨਫ਼ਰਤ ਫੈਲਾਉਣਾ ਇਸ ਦੀ ਨੀਤੀ ਨਹੀਂ ਹੈ। ਇਹੀ ਕਾਰਨ ਹੈ ਨਿਊਜ਼ੀਲੈਂਡ ਨੂੰ ਦੁਨੀਆ ਭਰ ਵਿੱਚ ਅਕਸਰ "safest country in the world" ਕਿਹਾ ਜਾਂਦਾ ਹੈ। ਆਓ ਹੁਣ ਜਾਣਦੇ ਹਾਂ ਉਹਨਾਂ ਤਿੰਨ ਦੇਸ਼ਾਂ ਬਾਰੇ ਜੋ ਪੂਰੀ ਤਰ੍ਹਾਂ ਸ਼ਾਂਤ ਹਨ। ਸਭ ਤੋਂ ਪਹਿਲਾਂ ਆਈਸਲੈਂਡ ਦੀ ਗੱਲ ਆਉਂਦੀ ਹੈ। ਲਗਾਤਾਰ ਦੁਨੀਆ ਦਾ ਸਭ ਤੋਂ ਸ਼ਾਂਤ ਦੇਸ਼ ਬਣਿਆ ਹੋਇਆ ਹੈ। ਦੂਜੇ ਨੰਬਰ ਤੇ ਆਇਰਲੈਂਡ ਮਜ਼ਬੂਤ ਸਮਾਜਿਕ ਸਥਿਰਤਾ ਨਾਲ ਦੂਜੇ ਸਥਾਨ ਤੇ ਰਿਹਾ ਹੈ। ਤੀਜੇ ਨੰਬਰ ਤੇ ਨਿਊਜ਼ੀਲੈਂਡ ਆਉਂਦਾ ਹੈ। ਏਸ਼ੀਆ ਪੈਸੀਫਿਕ ਖੇਤਰ ਵਿੱਚ ਇਹ ਸਭ ਤੋਂ ਅੱਗੇ ਹੈ। ਨਿਊਜ਼ੀਲੈਂਡ ਦਾ ਗੁਆਂਢੀ ਦੇਸ਼ ਆਸਟ੍ਰੇਲੀਆ ਭਾਵੇਂ ਆਰਥਿਕ ਤੌਰ ਤੇ ਮਜ਼ਬੂਤ ਹੈ, ਪਰ ਇਹ ਸੂਚੀ ਦੇ ਵਿੱਚ ਲਗਭਗ 18ਵੇਂ ਸਥਾਨ ਤੇ ਹੈ। ਵੱਧ ਰਹੇ ਸਮਾਜਿਕ ਦਬਾਅ ਤੇ ਸੁਰੱਖਿਆ ਚੁਣੌਤੀਆਂ ਉਸ ਨੂੰ ਨਿਊਜ਼ੀਲੈਂਡ ਵਰਗੀ ਨਿਸ਼ਚਿੰਤਤਾ ਨਹੀਂ ਦੇ ਸਕਿਆ। ਉੱਥੇ ਹੀ ਅਮਰੀਕਾ, ਜੋ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਮੰਨੀ ਜਾਂਦੀ ਹੈ, ਇਸ ਸੂਚੀ ਵਿੱਚ ਲਗਭਗ 128ਵੇਂ ਨੰਬਰ ਤੇ ਹੈ। ਗਨ ਕਲਚਰ, ਅੰਦਰੂਨੀ ਹਿੰਸਾ, ਸਮਾਜਿਕ ਵੰਡ ਅਤੇ ਲਗਾਤਾਰ ਜੰਗੀ ਦਖਲਅੰਦਾਜ਼ੀ ਨੇ ਉੱਥੇ ਆਮ ਨਾਗਰਿਕਾਂ ਦੇ ਜੀਵਨ ਦੇ ਵਿੱਚੋਂ ਸਕੂਨ ਖੋਹ ਲਿਆ ਹੈ। ਇਹ ਰਿਪੋਰਟ ਸਪਸ਼ਟ ਕਰਦੀ ਹੈ, ਅਸਲੀ ਤਾਕਤ ਹਥਿਆਰਾਂ ਵਿੱਚ ਨਹੀਂ, ਬਲਕਿ ਸ਼ਾਂਤੀ, ਇਨਸਾਫ, ਮਨੁੱਖੀ ਅਧਿਕਾਰਾਂ ਅਤੇ ਸਾਫ਼ ਰਾਜਨੀਤੀ ਦੇ ਵਿੱਚ ਹੁੰਦੀ ਹੈ। ਨਿਊਜ਼ੀਲੈਂਡ ਅੱਜ ਦੀ ਦੁਨੀਆ ਲਈ ਇਹ ਸੁਨੇਹਾ ਹੈ ਕਿ ਜੇ ਦੇਸ਼ ਚਾਹੇ, ਬਿਨਾਂ ਜੰਗ ਦੇ ਵੀ ਮਹਾਨ ਬਣਿਆ ਜਾ ਸਕਦਾ ਹੈ।
ਅੱਜ ਦੁਨੀਆ ਬੜੀ ਤੇਜ਼ੀ ਨਾਲ ਬਦਲ ਰਹੀ ਹੈ, ਪਰ ਇਹ ਬਦਲਾਅ ਸ਼ਾਂਤੀ ਨਾਲ ਨਹੀਂ, ਸਗੋਂ ਜੰਗਾਂ, ਟਕਰਾਵਾਂ ਅਤੇ ਹਥਿਆਰਾਂ ਦੀ ਗੂੰਜ ਨਾਲ ਹੋ ਰਿਹਾ ਹੈ। ਵੱਡੀਆਂ ਤਾਕਤਾਂ ਇੱਕ ਦੂਜੇ ਨੂੰ ਧਮਕੀਆਂ ਦੇ ਰਹੀਆਂ ਹਨ। ਕਈ ਖਿੱਤਿਆਂ ਵਿੱਚ ਜੰਗਾਂ ਲਗਾਤਾਰ ਜਾਰੀ ਹਨ। ਇਸ ਸਾਰੇ ਮਾਹੌਲ ਨੇ ਵਿਸ਼ਵ ਪੱਧਰ ਤੇ ਡਰ ਅਤੇ ਅਸਥਿਰਤਾ ਨੂੰ ਜਨਮ ਦਿੱਤਾ ਹੈ। ਇਸ ਹਾਲਾਤ ਵਿੱਚ ਆਮ ਇਨਸਾਨ ਦੇ ਮਨ ਵਿੱਚ ਇੱਕ ਸਵਾਲ ਬੜੀ ਤੇਜ਼ੀ ਨਾਲ ਉੱਠਦਾ ਹੈ ਕਿ ਅੱਜ ਵੀ ਦੁਨੀਆ ਦੇ ਵਿੱਚ ਕੋਈ ਅਜਿਹਾ ਦੇਸ਼ ਹੈ ਜਿੱਥੇ ਜੀਵਨ ਸੁਰੱਖਿਅਤ, ਇਨਸਾਫਪੂਰਵਕ ਅਤੇ ਸਕੂਨ ਭਰਿਆ ਹੋ ਸਕੇ? ਇਸ ਸਵਾਲ ਦਾ ਜਵਾਬ ਦਿੰਦੀ ਹੈ ਤਾਜ਼ਾ ਅੰਤਰਰਾਸ਼ਟਰੀ ਰਿਪੋਰਟ, ਜਿਸ ਵਿੱਚ ਨਿਊਜ਼ੀਲੈਂਡ ਨੂੰ ਦੁਨੀਆ ਦੇ ਸਭ ਤੋਂ ਸ਼ਾਂਤਮਈ ਅਤੇ ਸੁਰੱਖਿਅਤ ਦੇਸ਼ਾਂ ਵਿੱਚ ਤੀਜੇ ਸਥਾਨ ਤੇ ਰੱਖਿਆ ਗਿਆ ਹੈ। Institute for Economic and Peace ਵੱਲੋਂ ਜਾਰੀ ਕੀਤੀ ਗਈ 2025 ਗਲੋਬਲ ਪੀਸ ਇੰਡੈਕਸ ਦੁਨੀਆ ਭਰ ਦੇ ਦੇਸ਼ਾਂ ਨੂੰ 23 ਮਹੱਤਵਪੂਰਨ ਮਾਪਦੰਡਾਂ ਦੇ ਆਧਾਰ ਤੇ ਪਰਖਦਾ ਹੈ। ਇਹਨਾਂ ਵਿੱਚ ਅੰਦਰੂਨੀ ਅਤੇ ਬਾਹਰੀ ਟਕਰਾਅ, ਅਪਰਾਧ ਦਰ, ਸਮਾਜਿਕ ਸੁਰੱਖਿਆ, ਰਾਜਨੀਤਿਕ ਸਥਿਰਤਾ ਅਤੇ ਸੈਨਿਕਰਨ ਦਾ ਪੱਧਰ ਵੀ ਸ਼ਾਮਲ ਹੁੰਦਾ ਹੈ। ਇਸ ਵਿਸਤ੍ਰਿਤ ਮੁਲਾਂਕਣ ਦੇ ਵਿੱਚ ਨਿਊਜ਼ੀਲੈਂਡ ਨੇ ਤੀਜਾ ਸਥਾਨ ਹਾਸਲ ਕਰਕੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਹੈ ਕਿ ਸ਼ਾਂਤੀ ਸਿਰਫ ਨੀਤੀਆਂ ਨਾਲ ਨਹੀਂ, ਸਗੋਂ ਸੋਚ ਨਾਲ ਵੀ ਬਣਦੀ ਹੈ। ਨਿਊਜ਼ੀਲੈਂਡ ਦੀ ਹਾਈ ਰੈਂਕਿੰਗ ਸਿਰਫ ਅੰਕੜਿਆਂ ਦੀ ਖੇਡ ਨਹੀਂ ਹੈ, ਬਲਕਿ ਇਸ ਦੇ ਪਿੱਛੇ ਇੱਕ ਗਹਿਰਾ ਮਨੁੱਖੀ ਅਤੇ ਨੈਤਿਕ ਦਰਸ਼ਨ ਹੈ। ਇਹ ਦੇਸ਼ ਪਰਮਾਣੂ ਹਥਿਆਰਾਂ ਤੋਂ ਪੂਰੀ ਤਰ੍ਹਾਂ ਦੂਰ ਰਹਿੰਦਾ ਹੈ ਤੇ ਤਾਕਤ ਦੀ ਰਾਜਨੀਤੀ ਦੀ ਬਜਾਏ ਸ਼ਾਂਤੀ ਨੂੰ ਆਪਣੀ ਪਹਿਚਾਣ ਬਣਾਉਂਦਾ ਹੈ। ਇੱਥੇ ਨੀਤੀਆਂ ਦਾ ਕੇਂਦਰ ਇਨਸਾਨ ਹੁੰਦਾ ਹੈ, ਨਾ ਕਿ ਡਰ, ਨਾ ਹੀ ਧਮਕੀਆਂ। ਮਨੁੱਖੀ ਅਧਿਕਾਰਾਂ ਨੂੰ ਸਭ ਤੋਂ ਉੱਪਰ ਰੱਖਿਆ ਜਾਂਦਾ ਹੈ, ਜਿਸ ਦੀ ਸਭ ਤੋਂ ਵੱਡੀ ਮਿਸਾਲ ਮੌਤ ਦੀ ਸਜ਼ਾ ਦਾ ਖਾਤਮਾ ਹੈ। ਨਿਊਜ਼ੀਲੈਂਡ ਦੀ ਰਾਜਨੀਤਿਕ ਪਾਰਦਰਸ਼ਤਾ, ਜਵਾਬਦੇਹੀ ਅਤੇ ਘੱਟ ਭ੍ਰਿਸ਼ਟਾਚਾਰ ਲਈ ਜਾਣੀ ਜਾਂਦੀ ਹੈ, ਜਦਕਿ ਇੱਥੇ ਦਾ ਮੀਡੀਆ ਅਕਸਰ ਤੱਥਾਂ ਅਤੇ ਸੰਤੁਲਨ ਤੇ ਆਧਾਰਿਤ ਰਿਪੋਰਟਿੰਗ ਕਰਦਾ ਹੈ। ਡਰ ਜਾਂ ਨਫ਼ਰਤ ਫੈਲਾਉਣਾ ਇਸ ਦੀ ਨੀਤੀ ਨਹੀਂ ਹੈ। ਇਹੀ ਕਾਰਨ ਹੈ ਨਿਊਜ਼ੀਲੈਂਡ ਨੂੰ ਦੁਨੀਆ ਭਰ ਵਿੱਚ ਅਕਸਰ "safest country in the world" ਕਿਹਾ ਜਾਂਦਾ ਹੈ। ਆਓ ਹੁਣ ਜਾਣਦੇ ਹਾਂ ਉਹਨਾਂ ਤਿੰਨ ਦੇਸ਼ਾਂ ਬਾਰੇ ਜੋ ਪੂਰੀ ਤਰ੍ਹਾਂ ਸ਼ਾਂਤ ਹਨ। ਸਭ ਤੋਂ ਪਹਿਲਾਂ ਆਈਸਲੈਂਡ ਦੀ ਗੱਲ ਆਉਂਦੀ ਹੈ। ਲਗਾਤਾਰ ਦੁਨੀਆ ਦਾ ਸਭ ਤੋਂ ਸ਼ਾਂਤ ਦੇਸ਼ ਬਣਿਆ ਹੋਇਆ ਹੈ। ਦੂਜੇ ਨੰਬਰ ਤੇ ਆਇਰਲੈਂਡ ਮਜ਼ਬੂਤ ਸਮਾਜਿਕ ਸਥਿਰਤਾ ਨਾਲ ਦੂਜੇ ਸਥਾਨ ਤੇ ਰਿਹਾ ਹੈ। ਤੀਜੇ ਨੰਬਰ ਤੇ ਨਿਊਜ਼ੀਲੈਂਡ ਆਉਂਦਾ ਹੈ। ਏਸ਼ੀਆ ਪੈਸੀਫਿਕ ਖੇਤਰ ਵਿੱਚ ਇਹ ਸਭ ਤੋਂ ਅੱਗੇ ਹੈ। ਨਿਊਜ਼ੀਲੈਂਡ ਦਾ ਗੁਆਂਢੀ ਦੇਸ਼ ਆਸਟ੍ਰੇਲੀਆ ਭਾਵੇਂ ਆਰਥਿਕ ਤੌਰ ਤੇ ਮਜ਼ਬੂਤ ਹੈ, ਪਰ ਇਹ ਸੂਚੀ ਦੇ ਵਿੱਚ ਲਗਭਗ 18ਵੇਂ ਸਥਾਨ ਤੇ ਹੈ। ਵੱਧ ਰਹੇ ਸਮਾਜਿਕ ਦਬਾਅ ਤੇ ਸੁਰੱਖਿਆ ਚੁਣੌਤੀਆਂ ਉਸ ਨੂੰ ਨਿਊਜ਼ੀਲੈਂਡ ਵਰਗੀ ਨਿਸ਼ਚਿੰਤਤਾ ਨਹੀਂ ਦੇ ਸਕਿਆ। ਉੱਥੇ ਹੀ ਅਮਰੀਕਾ, ਜੋ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਮੰਨੀ ਜਾਂਦੀ ਹੈ, ਇਸ ਸੂਚੀ ਵਿੱਚ ਲਗਭਗ 128ਵੇਂ ਨੰਬਰ ਤੇ ਹੈ। ਗਨ ਕਲਚਰ, ਅੰਦਰੂਨੀ ਹਿੰਸਾ, ਸਮਾਜਿਕ ਵੰਡ ਅਤੇ ਲਗਾਤਾਰ ਜੰਗੀ ਦਖਲਅੰਦਾਜ਼ੀ ਨੇ ਉੱਥੇ ਆਮ ਨਾਗਰਿਕਾਂ ਦੇ ਜੀਵਨ ਦੇ ਵਿੱਚੋਂ ਸਕੂਨ ਖੋਹ ਲਿਆ ਹੈ। ਇਹ ਰਿਪੋਰਟ ਸਪਸ਼ਟ ਕਰਦੀ ਹੈ, ਅਸਲੀ ਤਾਕਤ ਹਥਿਆਰਾਂ ਵਿੱਚ ਨਹੀਂ, ਬਲਕਿ ਸ਼ਾਂਤੀ, ਇਨਸਾਫ, ਮਨੁੱਖੀ ਅਧਿਕਾਰਾਂ ਅਤੇ ਸਾਫ਼ ਰਾਜਨੀਤੀ ਦੇ ਵਿੱਚ ਹੁੰਦੀ ਹੈ। ਨਿਊਜ਼ੀਲੈਂਡ ਅੱਜ ਦੀ ਦੁਨੀਆ ਲਈ ਇਹ ਸੁਨੇਹਾ ਹੈ ਕਿ ਜੇ ਦੇਸ਼ ਚਾਹੇ, ਬਿਨਾਂ ਜੰਗ ਦੇ ਵੀ ਮਹਾਨ ਬਣਿਆ।